ਤਾਂ ਮੋਹਾਲੀ ਦੇ ਡਿਪਟੀ ਮੇਅਰ ਕੁਲਜੀਤ ਸਿੰਘ ਬੇਦੀ ਨੇ ਮੋਹਾਲੀ ਰਜਿਸਟਰਾਰ ਦੇ ਨਾਲ ਮੁਲਾਕਾਤ ਕੀਤੀ ਹੈ ਤੇ ਉੱਥੇ ਉਹਨਾਂ ਨੂੰ ਰਜਿਸਟ੍ਰੇਸ਼ਨ ਦੀ ਆਖਰੀ ਮਿਤੀ ਵਧਾਉਣ ਦੀ ਬੇਨਤੀ ਕੀਤੀ ਹੈ। ਤੇ ਇਸ ਸੰਦਰਭ ਦੇ ਵਿੱਚ ਉਹਨਾਂ ਇਹ ਵੀ ਸੁਝਾਅ ਦਿੱਤਾ ਹੈ ਕਿ ਘਰ ਬਣਾਉਣ ਦੇ ਚਾਹਵਾਨ ਨਾਗਰਿਕਾਂ ਦੀ ਸਹੂਲਤ ਦੇ ਲਈ ਰਜਿਸਟ੍ਰੇਸ਼ਨ ਦੀ ਆਖਰੀ ਮਿਤੀ ਇਕੱਤੀ ਮਾਰਚ ਤੱਕ ਵਧਾ ਦਿੱਤੀ ਜਾਣੀ ਚਾਹੀਦੀ ਹੈ। ਬੇਦੀ ਨੇ ਇਹ ਪ੍ਰਸਤਾਵ ਬਹੁਤ ਸਾਰੇ ਨਾਗਰਿਕਾਂ ਅਤੇ ਸਥਾਨਕ ਹਿੱਸੇਦਾਰਾਂ ਦੁਆਰਾ ਅੱਗੇ ਰੱਖਿਆ ਤਾਂ ਜੋ ਨਵੇਂ ਬਣੇ ਘਰਾਂ ਦੀ ਰਜਿਸਟ੍ਰੇਸ਼ਨ ਸੁਚਾਰੂ ਢੰਗ ਦੇ ਨਾਲ ਪੂਰੀ ਕੀਤੀ ਜਾ ਸਕੇ। ਉਹਨਾਂ ਕਿਹਾ ਕਿ ਮੌਜੂਦਾ ਨਿਰਧਾਰਤ ਮਿਤੀ ਦੇ ਕਾਰਨ ਬਹੁਤ ਸਾਰੇ ਲੋਕਾਂ ਨੂੰ ਆਪਣੇ ਘਰ ਬਣਾਉਣ ਦੀ ਪ੍ਰਕਿਰਿਆ ਨੂੰ ਪੂਰਾ ਕਰਨ ਦੇ ਵਿੱਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ।
ਹਰ ਵਿਅਕਤੀ ਦਾ ਸੁਪਨਾ ਹੁੰਦਾ ਹੈ ਕਿ ਆਪਣਾ ਆਸ਼ਿਆਨਾ ਦਾ ਮਕਾਨ ਬਣਾਵੇ, ਉਹਦੀ ਜਿਹੜੀ ਰਜਿਸਟਰੀ ਕਰਾਣੀ ਹੁੰਦੀ ਹੈ, ਉਹਨੂੰ ਲੈ ਕੇ ਸਰਕਾਰ ਵੱਲੋਂ ਜਿਹੜੀ ਹੈ ਅਠਾਈ ਤਰੀਕ ਜਿਹੜੀ ਹੈ, ਯਾਨੀ ਕਿ ਕੱਲ ਤੱਕ ਦੀ ਜਿਹੜੀ ਹੈ ਲੋਕਾਂ ਨੂੰ ਦਿੱ- ਦਿੱਤਾ ਗਿਆ ਸੀਗਾ ਕਿ ਅਲਟੀਮੇਟਮ ਕਿ ਤੁਸੀਂ ਰਜਿਸਟਰੀ ਕਰਾ ਸਕਦੇ ਹੋ। ਸਾਡੇ ਨਾਲ ਕੁਝ ਲੋਕ ਮੌਜੂਦ ਹੈ, ਗੱਲਬਾਤ ਵੀ ਕਰਾਂਗੇ। ਮੋਹਾਲੀ ਦੇ ਡਿਪਟੀ ਮੇਅਰ ਨੇ, ਗੱਲਬਾਤ ਕਰਦੇ। ਸਰ, ਅਗਰ ਗੱਲ ਕਰੀਏ, ਅ, ਤੁਸੀਂ ਵੀ ਮੰਗ ਕੀਤੀ ਹੈ ਕਿ ਇਕੱਤੀ ਤਰੀਕ ਜਿਹੜੀ ਹੈ ਵਧਾਈ ਜਾਵੇ, ਕਿਉਂਕਿ ਹਰ ਵਿਅਕਤੀ ਦਾ ਸੁਪਨਾ ਹੁੰਦਾ ਕਿ ਉਹਦਾ ਆਸ਼ਿਆਨਾ ਦਾ ਮਕਾਨ ਬਣੇ, ਅਗਰ ਮਕਾਨ ਲੈਂਦਾ ਹੈ ਤੇ ਉਹਦੀ ਰਜਿਸਟਰੀ ਹੋਵੇ। ਸਰਕਾਰ ਨੇ ਜਿਹੜਾ ਹੈ ਕੱਲ ਦਾ ਸਮਾਂ ਦਿੱਤਾ ਹੋਇਆ ਹੈ ਕਿ ਕੱਲ ਤੱਕ ਤੁਸੀਂ ਰਜਿਸਟਰੀ ਕਰਾ ਸਕਦੇ ਹੋ, ਮਗਰ ਤੁਸੀਂ ਅੱਜ ਇੱਥੇ ਆਏ ਹੋ ਤੇ ਗੱਲਬਾਤ ਕੀਤੀ।
ਮੈਂ ਕੱਲ ਪਰਸੋਂ ਵੀ ਖਬਰਾਂ ਲਵਾਈਆਂ ਸੀ, ਸਰਕਾਰ ਤੋਂ ਮੰਗ ਕੀਤੀ ਸੀ, ਨੂੰ- ਸਰਕਾਰ ਨੂੰ ਬੇਨਤੀ ਕੀਤੀ ਸੀ, ਮੇਲਵੀਆਂ ਮੇਲਾਂ ਵੀ ਕੀਤੀਆਂ ਸਨ ਮੁੱਖ ਮੰਤਰੀ ਨੂੰ ਵੀ ਇਹਨੂੰ ਇਕੱਤੀ ਮਾਰਚ ਤੱਕ ਵਧਾਇਆ ਜਾਵੇ, ਕਿਉਂਕਿ ਇਹਦੇ ਨਾਲ ਸਰਕਾਰ ਦਾ ਨੁਕਸਾਨ ਨਹੀਂ ਹੁੰਦਾ, ਸਰਕਾਰ ਨੂੰ ਫਾਇਦਾ ਹੁੰਦਾ, ਰੈਵਨਿਊ ਮਿਲਦਾ ਸਰਕਾਰ ਨੂੰ ਤੇ ਲੋਕਾਂ ਨੂੰ ਰਾਹਤ ਮਿਲਦੀ ਹੈ। ਅੱਜ ਤੁਸੀਂ ਦੇਖੋ ਲੋਕ ਧੱਕੇ ਖਾ ਰਹੇ ਨੇ, ਕਿੰਨਾ ਰਸ਼ ਆ, ਉਹ ਇੱਕ ਦੂਜੇ ਉੱਪਰ ਡਿੱਗ ਰਹੇ ਨੇ ਔਰ ਬਹੁਤ ਸਾਰੇ ਲੋਕਾਂ ਨੂੰ ਅਪੁਆਇੰਟਮੈਂਟ ਨਹੀਂ ਮਿਲੀ। ਜਿਨ੍ਹਾਂ ਨੂੰ ਮਿਲ ਗਈ ਹੈ ਚਲੋ ਉਹਨਾਂ ਨੂੰ ਤੇ ਠੀਕ ਹੈ, ਲੇਕਿਨ ਜਿਹੜੇ ਲੋਕ ਰਹਿ ਗਏ ਨੇ, ਕੱਲ੍ਹ ਦਾ ਦਿਨ ਲੋਕਾਂ 'ਚ ਰਹਿ ਗਿਆ, ਲੋਕਾਂ 'ਚ ਦਹਿਸ਼ਤ ਦਾ ਮਾਹੌਲ ਆ, ਲੋਕ 'ਚ ਘਬਰਾਹਟ ਆ ਬਈ ਮੁੜ ਕੇ ਕੀ ਹੋਣਾ, ਸਰਕਾਰ ਨੂੰ ਸਾਡੇ ਘਰ ਡੇਗ ਦੇਣੇ ਆ, ਕਿਸੇ ਨੇ ਕਹਿਣਾ ਕੁਛ ਡੇਗ ਦੇਣਾ, ਵੀਹ ਤਰ੍ਹਾਂ ਦੀਆਂ ਅਫਵਾਹਾਂ ਨੇ। ਇਸ ਲਈ ਮੇਰੀ ਬੇਨਤੀ ਹੈ ਨਾ ਕਿ ਲੋਕਾਂ ਨੂੰ ਜਿੱਥੇ ਰਾਹਤ ਦਿੱਤੀ ਹੈ ਸਰਕਾਰ ਨੇ, ਅੱਛਾ ਫੈਸਲਾ ਸੀ, ਇਹਨਾਂ ਲੋਕਾਂ ਨੂੰ ਕਾਫੀ ਆਮ, ਕਿਉਂਕਿ ਸਾਰੇ ਗਰੀਬ ਲੋਕ ਨੇ, ਛੋਟੇ ਪਲਾਟ ਨੇ, ਪੰਜਾਹ ਗਜ, ਸੌ ਗਜ, ਡੇਢ ਸੌ ਗਜ ਦਾ, ਇਹ ਕੋਈ ਕਨਾਲਾਂ ਵੱਡੇ ਵੱਡੀਆਂ ਕੋਠੀਆਂ ਵਾਲੇ ਤਾਂ ਹੈ ਨਹੀਂ ਲੋਕ। ਇਸ ਲਈ ਮੇਰੀ ਸਰਕਾਰ ਨੂੰ ਬੇਨਤੀ ਹੈ ਕਿ ਉਹਨਾਂ ਵਿਚਾਰਿਆਂ ਦੇ ਇਹ ਰਹਿਣ ਬਸੇਰਾ, ਜ਼ਿੰਦਗੀ ਦਾ ਸਰਮਾਇਆ ਲੋਕਾਂ ਦਾ ਵਿੱਚ ਫਸਿਆ ਹੋਇਆ, ਉਹਨਾਂ ਦੇ ਬੜੇ ਸੁਪਨੇ ਲੋਕਾਂ ਨੇ ਲੈ ਕੇ ਇਹ ਪੈਸੇ ਫਸਾਏ ਹੋਏ ਨੇ। ਸਰਕਾਰ ਨੇ ਜੇ ਉਹਨਾਂ ਨੂੰ ਬੈਨੀਫਿਟ ਦਿੱਤਾ ਤਾਂ ਉਹਨੂੰ ਪੂਰਾ ਦੇਣ, ਨਾ ਕਿ ਕਿਉਂਕਿ ਆਮ ਆਦਮੀ ਦੀ ਗੱਲ ਹੈ ਸਾਰੀ ਇੱਕ, ਅਮ, ਇਹ ਮੰਗ ਆ ਆਮ ਆਦਮੀ। ਮੈਂ ਆਮ ਆਦਮੀ ਵਾਸਤੇ ਹਮੇਸ਼ਾ ਲੋਕਾਂ ਵਾਸਤੇ ਕੰਮ ਕਰਦਾ ਮੈਂ। ਮੈਂ ਉਦੋਂ ਵੀ ਕਿਹਾ ਸੀ, ਸੁ- ਇਹ ਪ- ਪਹਿਲਾਂ ਵੀ ਜਦੋਂ ਮੇਰੇ ਧਿਆਨ 'ਚ ਆਇਆ ਹਾਂਜੀ ਵੀ ਇਹ ਚਾਰ ਦਿਨ ਪਹਿਲੇ ਸਲਾਟ ਸਾਰੇ ਬੁੱਕ ਹੋ ਗਏ ਨੇ। ਅੱਜ ਵੀ ਸਲਾਟ ਭਾਵੇਂ ਕੋਈ ਪ੍ਰਸ਼ਾਸਨ ਨੇ ਵਧਾਏ ਨੇ, ਪਰ ਮੈਂ ਸਮਝ ਇੰਨੇ ਪ੍ਰਸ਼ਾਸਨ ਇੰਨੇ ਸਲਾਟਾਂ ਨਾਲ ਵੀ ਗੱਲ ਨਹੀਂ ਬਣ ਰਹੀ। ਉਹਨਾਂ ਇੱਕ ਤਾਂ ਇੱਕ ਤੁਹਾਡੇ ਸਾਹਮਣੇ ਧੱਕਾ ਪੈ ਰਿਹਾ, ਸ਼ਾਮ ਨੂੰ ਲੇਟ ਲੇਟ ਨਾਈਟ ਤੱਕ ਰਜਿਸਟਰੀਆਂ ਅੱਜ ਹੋਣਗੀਆਂ, ਜਿਹੜੇ ਸਲਾਈਟ ਉਹ ਵੀ ਪੂਰੇ ਟਾਈਮ ਤੇ ਹੋ ਹੀ ਨਹੀਂ ਸਕਦੇ। ਇਹ ਮੇਰੀ ਬੇਨਤੀ ਹੈ।
ਅੱਛਾ, ਕੁਝ ਇਸ ਤਰ੍ਹਾਂ ਦੇ ਵੀ ਗੱਲਾਂ ਮ- ਸੁਣਨ ਨੂੰ ਮਿਲ ਰਹੀਆਂ, ਜਿਹੜੇ ਏਜੰਟਸ ਨੇ ਉਹ ਵੀ ਮੋਟੀ ਜਿਹੜੀ ਹੈ ਰਕਮ।
ਮੈਂ ਤਾਂ ਮੈਂ ਤਾਂ ਪਹਿਲਾਂ ਕਹਿ ਕੇ ਹਟਿਆ ਵੀ ਇਹਦੇ ਨਾਲ ਉਹ ਉਹ ਜਿਹੜੇ ਲੋਕ ਨੇ, ਲੋਕਾਂ ਨੂੰ ਵਿਚਾਰੇ ਗ- ਆਮ ਭ- ਭੋਲੇ ਲੋਕ ਨੇ, ਉਹਨਾਂ ਲੋਕਾਂ ਦਾ ਫਾਇਦਾ ਉਠਾਉਣ ਦੀ ਕੋਸ਼ਿਸ਼ ਕਰਦੇ ਨੇ, ਹਮੇਸ਼ਾ ਹੀ ਕਰਦੇ ਹੁੰਦੇ ਆ। ਇਸ ਲਈ ਉਸੇ ਤੋਂ ਬਚਣ ਵਾਸਤੇ ਹੀ ਰੇਟ ਜੇ ਲੋਕਾਂ ਨੂੰ ਪਤਾ ਵੀ ਹੈਗੀ ਹੈ ਯਾਰ ਮਹੀਨਾ ਹੋਰ ਹੈਗਾ, ਲੋਕ ਆਪੇ ਪੈਸੇ ਪੈਸੇ ਨਾ ਦੇਣਗੇ, ਆਪੇ ਲਾਈਨ 'ਚ ਲੱਗ ਕੇ ਕੰਮ ਕਰਾ ਲੈਣਗੇ। ਇਹ ਮੇਰੀ ਬੇਨਤੀ ਹੈ।
ਤੁਸੀਂ ਵੀ ਰਜਿਸਟਰੀ ਕਰਾਉਣਾ ਹੈ?
ਜੀ, ਅਸੀਂ ਤਾਂ ਮੈਂ ਤਾਂ ਬਿਜ਼ਨ ਬਣਾਇਆ, ਮੈਂ ਸਾਬਕਾ ਚੇਅਰਮੈਨ ਕਾਂਗਰਸ ਪਾਰਟੀ, ਤੇ ਅਸੀਂ ਤਾਂ ਮੈਂ ਦੇਖਿਆ ਵੀ ਮਾਹੌਲ ਕਿਹੋ ਜਿਹਾ ਗਾ ਉਰੇ, ਉਰੇ ਤਾਂ ਕੁੰਭ ਦਾ ਮੇਲਾ ਬਣਿਆ ਪਿਆ, ਠੀਕ ਹੈ ਜੀ, ਮਤਲਬ ਇਹੋ ਜਿਹੇ ਹਾਲਾਤ ਬਣੇ ਹੋਏ, ਗੱਡੀਆਂ ਕਿੱਥੇ ਖੜੀਆਂ ਗਈਆਂ। ਪਰ ਜਿੱਥੇ ਸਰਕਾਰ ਨੂੰ ਫਾਇਦਾ ਹੋ ਰਿਹਾ, ਉੱਥੇ ਤਾਂ ਸਰਕਾਰ ਧਿਆਨ ਨਹੀਂ ਦੇ ਰਹੀ। ਉੱਥੇ ਮਤਲਬ ਟਾਈਮ ਬੰਨਿਆ ਜਾ ਰਿਹਾ, ਟਾਈਮ ਬਾਉਂਡ, ਠੀਕ ਹੈ। ਟਾਈਮ ਬਾਉਂਡ ਕਿਉਂ ਕਰਦੀ ਸਰਕਾਰ? ਜਦੋਂ ਕਿਸੇ ਬੰਦੇ ਨੇ ਆਪਣੇ ਖੂਨ ਪਸੀਨੇ ਦੀ ਕਮਾਈ ਨਾਲ, ਠੀਕ ਹੈ, ਇੱਕ ਪੰਜਾਹ ਗਜ ਜਾਂ ਸੌ ਗਜ ਜਗ੍ਹਾ ਖਰੀਦ ਲਈ, ਉਹਦੀ ਰਜਿਸਟਰੀ ਹੋ ਰਹੀ ਹੈਗੀ, ਰਜਿਸਟਰੀਆਂ ਦਾ ਟਾਈਮ ਬਾਉਂਡ ਕਰਦੇ ਆ। ਤਾਂ ਇਸ ਕਰਕੇ ਸਾਡੇ ਤਾਂ ਇਹੀ ਬੇਨਤੀ ਹੈਗੀ ਵੀ ਪ੍ਰੋਪਰ ਟਾਈਮ ਇਹ ਰਜਿਸਟਰੀਆਂ ਵਧਾਇਆ ਜਾਏ, ਠੀਕ ਹੈ। ਸੱਚ ਜਿਹੜੇ ਆਪਣੇ ਲੋਕੀ ਹੈਗੇ, ਉਹਨਾਂ ਨੂੰ ਮਤਲਬ ਰਾਹਤ ਮਿਲੇ ਰਜਿਸਟਰੀਆਂ ਕਰਾਉਣ ਦੀ। ਹੁਣ ਮੈਂ ਦੇਖ ਰਿਹਾ ਹੈਗਾ ਵੀ ਮੈਨੂੰ ਪਤਾ ਲੱਗਿਆ ਵੀ ਪੰਜ ਸੌ ਮਤਲਬ ਅੱਜ ਅਪਾਇੰਟਮੈਂਟ ਹੈਗੀ ਪੰਜ ਸੌ, ਪਰ ਚਲੋ ਕਹਿ ਤਾਂ ਰਹੇ ਵੀ ਕਰ ਦੋਗੇ, ਪਰ ਜਿਹੜੇ ਬੰਦੇ ਰਹਿ ਗਏ ਵਿਚਾਰੇ, ਠੀਕ ਹੈ, ਕਿੰਨਾ ਮਤਲਬ ਤੰਗ ਪਰੇਸ਼ਾਨ ਹੈਗੇ ਉਹ।
ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਰਜਿਸਟਰੀ ਕਰਾਉਣ ਜਿਹੜੇ ਜਿਹੜੇ ਨੇ ਜ਼ਰੂਰ ਆਏ ਨੇ। ਕਰੀਬ ਪੰਜ ਸੌ ਦੇ ਆਸ-ਪਾਸ ਜਿਹੜੀਆਂ ਨੇ ਅਪਾਇੰਟਮੈਂਟਸ ਜਿਹੜੀਆਂ ਨੇ ਲੋਕਾਂ ਨੂੰ ਮਿਲੀਆਂ ਨੇ ਤੇ ਪੰਜਾਬ ਸਰਕਾਰ ਵੱਲੋਂ ਜਿਹੜਾ ਹੈ ਕੱਲ ਦੀ ਜਿਹੜੀ ਆਖਰੀ ਤਰੀਕ ਕੀਤੀ ਗਈ ਹੈ। ਉੱਥੇ ਅਗਰ ਕਾਂਗਰਸ ਜਾਂ ਅਨਿਆ ਪਾਰਟੀਆਂ ਦੀ ਗੱਲ ਕਰੀਏ, ਜਿਸ ਤਰ੍ਹਾਂ ਕਿ ਡਿਪਟੀ ਮੇਅਰ ਜਿਹੜੇ ਸਨ ਮੋਹਾਲੀ ਦੇ, ਉਹ ਵੀ ਇੱਥੇ ਪਹੁੰਚੇ ਸੀਗੇ ਬੇਦੀ ਹੋਰੀ, ਤੇ ਉਹਨਾਂ ਨੇ ਜ਼ਰੂਰ ਗੱਲਬਾਤ ਕੀਤੀ ਹੈ ਤੇ ਉਹਨਾਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਕੱਤੀ ਤਰੀਕ ਜਿਹੜੀ ਹੈ ਕੀਤੀ ਜਾਵੇ, ਇਕੱਤੀ ਮਾਰਚ ਜਿਹੜੀ ਹੈ ਕੀਤੀ ਜਾਵੇ, ਕਿਉਂਕਿ ਗੱਲ ਕੀਤੀ ਜਾਵੇ ਹਰ ਵਿਅਕਤੀ ਜਿਹੜਾ ਆਸ਼ਿਆਨਾ ਦਾ ਆਪਣਾ ਮਕਾਨ ਬਣਾਉਣਾ ਚਾਹੁੰਦਾ ਤੇ ਉਹਨੂੰ ਉਹਨੂੰ ਲੈ ਕੇ ਜਿਹੜੀ ਹੈ ਜਿਹੜੀ ਰਜਿਸਟਰੀ ਹੈ ਉਹਦੀ ਕੱਲ ਆਖਰੀ ਡੇਟ ਹੈ ਤੇ ਇਸ ਕਰਕੇ ਸਾਰੇ ਲੋਕ ਅਪੀਲ ਕਰ ਰਹੇ ਕਿ ਉਹਦੀ ਜਿਹੜੀ ਡੇਟ ਹੈ ਉਹ ਅੱਗੇ ਵਧਾਈ ਜਾਵੇ। ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਨ੍ਹਾਂ ਦੇ ਪੰਜਾਹ ਗਜ ਦੇ ਮਕਾਨ ਨੇ ਜਾਂ ਦੋ ਮਰਲੇ ਦੇ ਮਕਾਨ ਨੇ ਜਾਂ ਤਿੰਨ ਮਰਲੇ ਦੇ ਮਕਾਨ ਹੈ, ਉਹਨਾਂ ਵਾਸਤੇ ਜਿਹੜੀ ਹੈ ਕੱਲ ਦੀ ਡੇਟ ਜਿਹੜੀ ਹੈ ਰੱਖੀ ਗਈ ਸੀਗੀ ਤੇ ਹੁਣ ਦੇਖਣਾ ਹੋਵੇਗਾ ਕਿ ਸਰਕਾਰ ਜਿਹੜੀ ਹੈ ਅੱਗੇ ਜਿਹੜਾ ਹੈ ਟਾਈਮ ਵਧਾਉਂਦੀ ਹੈ ਜਾਂ ਫਿਰ ਕੱਲ ਆਖਰੀ ਤਰੀਕ ਹੈ ਰਜਿਸਟਰੀ ਕਰਾਉਣ ਵਾਸਤੇ। ਮੋਹਾਲੀ ਤੋਂ ਕੈਮਰਾ ਪਰਸਨ ਵਿਜੇ ਦੇ ਨਾਲ A N B news ਲਈ ਅਮਿਤ ਸੇਠੀ ਦੀ ਰਿਪੋਰਟ।